ਅਦੇ ਆਏ ਹੋਏ ਅਸੀਂ 19 ਤਰੀਕ ਨੂੰ ਚਲੇ ਆ ਅਧਿਕ ਵੀਡੀਓ ਦੇ ਵਿੱਚ ਇੱਕ ਮੈਸੇਜ ਸੀ ਕਿ ਪੰਜਾਬ ਤੇ ਤੁਸੀਂ ਨਹੀਂ ਬੜ ਸਕਦੇ ਆ ਤੁਹਾਨੂੰ ਮਾਰ ਦੇਣਾ ਤੁਹਾਡੀ ਗੱਡੀਆਂ ਤੇ ਬੜਾ ਸਾਡਾ ਮਿਸਪਲ ਨਾਲ ਵੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਰਾ ਸਾਨੂੰ ਮਾਰ ਦੇਣਗੇ ਦੇਖ ਲਿਆਗੇ ਅਸੀਂ ਕੋਈ ਗੱਲ ਨਹੀਂ ਉਹ ਭਾਈ ਚਾਲੇ ਸਾਡੇ ਭਾਈ ਹੈਗੇ ਅਸੀਂ ਪਹਿਲੇ ਵੀ ਗਏ ਆ ਉਹ ਇੱਕ ਇੱਕ ਦੋ ਗੱਲਾਂ ਚੱਤੇ ਰੱਖੋ ਸੰਜਮ ਜੀਉ ਦਾ ਗੁਰੂ ਮਹਾਰਾਜ ਦੇ ਨਾਮ ਤੇ ਜੀਸ ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਵਿੱਚ ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਫਿਰਕ ਜੰਦੂ ਨੂੰ ਬਚਾ ਲਿਆ ਤੁਸੀਂ ਵੀ ਜਾਣਦੇ ਜਿਸ ਸਿੱਖਾਂ ਦਾ ਫਲਸਫਾ ਸਿੱਖ ਸੋਚ ਹੋਇਆ ਗੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਾਡੇ ਵੀ ਆ ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਿੰਦ ਸਿੰਘ ਪਾਸ਼ਾ ਦੇ ਪੁੱਤ ਸੀਹਦ ਕਰਾਏ ਔਰੰਗਜ਼ੇਬ ਪਰ ਉਹਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਤਾਂ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਦਿੱਤੀ ਉਹ ਸਿੱਖੀ ਦਾ ਮੂਲ ਆ ਨਿਰਵੈਰ ਹਾਂ ਜਿਹੜੀਆਂ ਸਰਕਾਰਾਂ ਉਹ ਕੋਈ ਵੀ ਜਾਂਦੇ ਨੇ ਪੋਲਿਟਿਸ਼ਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ ਪਰ ਤੁਸੀਂ ਮਾਤਰੀ ਦਾ ਇਧਰ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੈ ਪੰਗ ਹੱਥ ਪੈਰ ਇੱਕੋ ਜਿਹਾ ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਆਮ ਘੱਟ ਅਸੀਂ ਜਿਹੜੇ ਸ਼ੂਦਰ ਆ ਤੁਮ ਕਿਹਾ ਉੱਚਾ ਸਾਡੇ ਆ ਗੱਲ ਵਟਕਣੀ ਇੱਕ ਤੇ ਤੁਸੀਂ ਵੀ ਉੱਥੇ ਜਿੰਨਾਂ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਅਰੇ ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀਗਤਾਂ ਜਾਂ ਤੁਹਾਡੇ ਹੀ ਮਤਲਬ ਹਿਮਾਚਲ ਦੇ ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ ਉਹ ਬੰਦੇ ਪੋਲੀਟੀਸ਼ੀਅਨ ਆ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾਓ ਬ੍ਰਦਰਹੁਡ ਕੋਈ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਤੁਹਾਡੀ ਕੋਈ ਗੰਟੀ ਕਰਾਇਆ ਨਹੀਂ ਤਾਂ ਇਹ ਸਰਮੈਂ ਦੇਖ ਲਿਆ ਸਰ ਮੈਂ ਸਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ ਚ ਹਾਂਜੀ ਤੇ ਚਣਾ ਚਾਰ ਦਾ ਅਸੀਂ ਇਹ ਚੰਨ ਕਿ ਸਾਡੀ ਬੇਟੀਆਂ ਤੀਆਂ ਕਿਉਂਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਰੋਟਾ ਮੈਂ ਹਾਂਜੀ ਬਦ ਸਾਡੇ ਦਾਦਾ ਪਰਦਾਦਾ ਮਹਾਰਾਜ ਜੀ ਦੇ ਨਾਮ ਦੇ ਇਸ ਪਟਾਰਾ ਸੁਲਤਾਨ ਜੀ ਦੇ ਦਾ ਮਹਾਰਾਜ ਜੀ ਗੁੜੇ ਹੋ ਗਏ ਉਹਦੇ ਉਸ ਤੋਂ ਬਾਅਦ ਅਸੀਂ ਉੱਥੇ ਰਹਿ ਗਏ ਹਾਂਜੀ ਪਰ ਅਸੀਂ ਬੋਈ ਜ਼ਰੂਰ ਹੈਗੀ ਹੈ। ਹਾਂਜੀ। ਪਰ ਮੈਂ ਤਾਂ ਇਹ ਵੀ ਚਾਹੁੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਹਿਮਾਚਲ ਪ੍ਰਦੇਸ਼ 'ਚ ਇੱਕ ਬੁਰਦਾਰਾ ਸਾਹਿਬ ਵੀ ਬਣਾਇਆ ਜਾਏ। ਉਹ ਵੀ ਮੈਂ ਜ਼ਮੀਨ ਦੇ ਲਈ ਪਿਆਰ ਆ। ਪਰ ਤੁਸੀਂ ਚਾਹੋ। ਤੇ ਤੁਹਾਨੂੰ ਇੱਕ ਸੰਦੇਸ਼ ਇਹ ਨੋਟ ਕਰ ਲਿਓ। ਹਾਂਜੀ। ਇੱਕ ਸੰਦੇਸ਼ ਅਸੀਂ ਜਿਹਨੇ ਕੁੜੀਆਂ ਆਈਆਂ ਜਿਹੜੀਆਂ ਆਈਆਂ ਇਹਨਾਂ ਦੇ ਥ्रू ਇਹ ਮੈਸੇਜ ਅਸੀਂ ਭੌਂਟਾ ਚਾਹਾਂਗੇ ਕਿ ਸਾਰਾ ਕੁਝ ਵੀ ਹੋ ਜਾਵੇ। ਇਹ ਹਿਮਾਚਲ ਪ੍ਰਦੇਸ਼ ਦਾ ਪੰਜਾਬ ਇਹ ਇਹਨਾਂ ਦੇ ਜਿਹੜੇ ਪਾਣੀ ਪੈਣਾ ਕੋਈ ਕਹਿ ਨਹੀਂ ਕੋਸ਼ ਹੁੰਦਾ ਹੀ ਨਹੀਂ ਉਹ ਜਾਵੇ ਤੇ ਤਵੱਤੀ ਗੱਲ ਹੈ ਦੇਖੋ ਅ ਪਿਛਲੇ ਜਿਹੜੇ ਹਰਿਆਣਾ ਤੋਂ ਮੋਰ ਖਰਾਬ ਹੋਇਆ ਜਦੋਂ ਅੰਦੋਲਨ ਤੇ ਆ ਗਿਆ ਜਾਰਡਨ ਜੀ ਸਰ ਦੁਕਾਨਾਂ ਵੀ ਤੋੜੀਆਂ ਗਈਆਂ ਕੁਝ ਹੋਰ ਗਲਤ ਕੰਮਾਂ ਪਿਛਲੇ 100 ਸਾਲ ਦਾ ਪੰਜਾਬ ਦੀ ਹਿਸਟਰੀ ਇਤਿਹਾਸ ਦੇਖੋ ਜਿਵੇਂ ਕਿਸੇ ਖੜਕੂ ਆਦੇ ਜਾਂ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾਰਾ ਨਹੀਂ ਜਾਂ ਮੇਰੇ ਆਪਣਾ ਪਿੰਡ ਅਮਰਸਰ ਜਦੇ ਸਾਡੇ ਪਿੰਡ ਚ 20 ਘਰ ਬ੍ਰਾਹਮਣ ਆ ਦੇ ਤੇ ਸਾਡੇ ਪਿੰਡ ਚ ਪੂਰਾ ਸਿੱਖ ਤੇ ਹੀ ਸਾਡਾ ਘਰ ਉਹ 20 ਘਰ ਅੱਜ ਵੀ ਪਿੰਡ ਚ ਹੈ ਮੀਆਂ ਤੇ ਕੀ ਹੋ ਗਿਆ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਦੋਵੇਂ ਪਾਸੇ ਕੁਛ ਨਾ ਕੋਈ ਸਿਸ਼ਰਾਤੀ ਹੋਈ। ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਲਿਆ। ਜੀ ਸਰ। ਸਾਡੇ ਵਿੱਚ ਦੇ ਜਿਹੜੇ ਸਿੱਖ ਹੀ ਖੜਕੂਆਚ ਜਿਹਨੂੰ ਸਰਕਾਰ ਕੱ ਟੈਰਰਿਸਟ ਕਹਿੰਦੀ ਹੈ। ਤਾਂ ਹੀ ਉਹਨੂੰ ਖੜਕੂਆਚ। ਜੀ ਸਰ। ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ। ਪਤਾ ਕਰਕੇ ਉਹ ਬੰਦੇ ਲਿਆਂਦੇ, ਮੁੰਡਾ ਵੀ ਲਿਆਂਦਾ। ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ ਸੀ। ਸਹੀ ਵਾਰੀ ਕਰਾ ਸਰਕਾਰ ਹੀ ਰਹੀ ਹੁੰਦੀ ਆ। ਜੀ ਸਰ। ਉਹ ਬਦਨਾਮ ਜਿੱਦਾਂ हिमाचलु दे कर देंगे या पंजाब की बात कर देंगे ये पॉलिटिशियनਾਂ ਦੀ ਜਿਹੜਾ مذہب ਨਹੀਂ ਸਿਖਾਤਾ ਆਪਸ ਵਿੱਚ ਗਰੈਸ مذہب ਕੋਈ ਧਰਮ ਭਾਵੇਂ Hindu ਆ ਭਾਵੇਂ Sikh ਆ ਇਹ ਬੈਗ ਨਾ ਨਹੀਂ ਸਿਖਾਉਂ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਕਾ ਇਹ ਆ ਜੀਓ ਤੇ ਜੀਣ ਦੋ ਜਿਸਾ ਤਾਂ ਬਾਤ ਅਸੀਂ ਦੋਏ ਗੱਲ ਇਹ ਹਿਮਾਚਲ ਦਾ ਤੇ ਆਪੇ ਸਾਡੀ ਤਾਂ ਨਹੀਂ ਭੂਮੀ ਹੈ ਗੁਰੂ ਵਾਦੀ ਭੂਮੀ ਹੈ सर हम हिमाचल प्रदेश से आए हैं हम हम जी डी सी बरसर में पढ़ते हैं और हम यहाँ पंजाब में तीन चार दिन से रुके हुए हमें कोई यहाँ पे कोई दिक्कत नहीं है और हम ये भी चाहते हैं कि हिमाचल के जो भी भाई बहन है वो भी यहाँ पे घूमने आ सकते हैं और हम भाई पंजाब में भाईचारा चाहते हैं ਪੰਜਾਬ ਕੇ ਲੋਗ ਪੰਜਾਬ ਕੇ ਲੋਗੋਂ ਸੇ ਵੀ ਹੈ ਕਿ ਆਪ ਭੀ ਹਿਮਾਚਲ ਜਾ ਸਕਦੇ ਘੁੰਮ ਸਕਦੇ ਜਾਏ ਔਰ ਭਾਈਚਾਰਾ ਵਧਾਏ ਰੱਖੇ ਸਤਿਕਾਰ ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀਏ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤਾਂ ਤੇ ਮੇ ਸਾਡੀਆਂ ਧੀਆ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ ਅੱਥੇ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਹੈ ਔਰ ਸਾਡਾ ਤਾਂ ਆਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅੰਗ ਦੇ ਵਿਅਕਤੀ ਦੇ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀ ਦਾੜ ਕੋਈ ਮਾਹੌਲ ਬਗਾਉਣ ਦੀ ਕੋਸ਼ਿਸ਼ ਕਰਤਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ ਮਤ ਜਾਣ ਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਹਦਾ ਚਰਣਾ ਚ ਛੂ ਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਐ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾਵਾਂ ਉਹ ਭਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ સમ੍ਰਿੱਧ ਹੋਣ ਔਰ ਇੱਥੇ ਦੀਆਂ ਇੱਥੇ ਦੀਆਂ ਭੈਣਾਂ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹੇਨ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਮੈਂ ਜਥੇਦਾਰ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਸਾਨੂੰ ਆਸ਼ੀਰਵਾਦ ਦੋ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰਿਆਂ ਨੂੰ ਦੋਨੋਂ ਸਟੇਟ ਤੰਦਰੁਸਤ ਸੁਬੇ ਦੇ ਲੋਕਾਂ ਨੂੰ ਦੇ ਦਿਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ